ਅ, Malvika ਜੀ, ਜੇਕਰ ਗੱਲ ਕਰੀਏ ਤਾਂ ਕਾਂਗਰਸ ਦਾ ਇੱਕ ਸੱਚਾਈ ਇਹ ਵੀ ਹੈ ਕਿ ਇੱਕ ਪਾਸੇ ਤਾਂ ਅਪਰੋਚ ਕਰ ਰਹੀ ਹੈ ਬਲਾਕ ਲੈਵਲ ਤੱਕ, ਪਰ ਉੱਥੇ ਦੂਸਰੇ ਪਾਸੇ ਜਿਹੜੀ ਹਾਈ ਕਮਾਨ ਦੀ ਹੈ ਜਾਂ ਪੰਜਾਬ ਦੀ ਮੇਨ ਸਟ੍ਰੀਮ ਲੀਡਰਸ਼ਿਪ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਤੋੜਨ 'ਚ ਵੀ ਲੱਗੀ ਹੋਈ ਹੈ। ਤੁਸੀਂ ਖੁਦ ਇੱਕ ਟਵੀਟ ਕੀਤਾ ਸੀ Navjot Singh Sidhu ਦੇ ਅਗੇਂਸਟ ਕਿ ਮੋਗਾ ਦੇ ਵਿੱਚ ਜਿਹੜੀ ਰੈਲੀ ਹੋਈ ਆ, ਹੋਰ ਧੜਾ ਕਰਾ ਰਿਹਾ ਹੈ, ਤੇ ਅੱਜ Navjot Singh Sidhu ਫੇਰ ਨਹੀਂ ਇਸ ਰੈਲੀ ਦੇ ਵਿੱਚ ਪਹੁੰਚੇ।
ਅ, ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਡਿਫਰੈਂਸਸ ਸੀਗੇ, ਪ੍ਰੋਬਲਮ ਆਈ ਹੈਗੀ ਹੈ। ਅ, ਮੈਨੂੰ ਲੱਗਦਾ ਕਿ ਉਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਫੇਸ ਕੀਤੀਆਂ ਉਸ ਟਾਈਮ ਕੈਂਡੀਡੇਟਸ ਨੇ, ਜ਼ਰੂਰ ਹਾਈ ਕਮਾਂਡ ਜਿਹੜੀ ਹੈਗੀ ਹੈ ਕੁਇਕ ਐਕਸ਼ਨ ਲੈ ਰਹੀ ਹੈਗੀ ਹੈ।
ਅੱਜ ਕਾਂਗਰਸ ਦੀ ਪਹਿਲੀ ਕਨਵੈਨਸ਼ਨ ਹੋਈ ਤੇ ਸਾਡੇ ਨਾਲ ਮੌਜੂਦ ਨੇ Malvika Sood. Sood ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਅੱਜ ਪਹਿਲੀ ਕਨਵੈਨਸ਼ਨ ਕੀਤੀ ਗਈ ਹੈ, ਖੁਦ ਮੱਲਿਕਾਰਜੁਨ ਖੜਗੇ ਇੱਥੇ ਆਏ ਨੇ, ਸਾਰੇ ਪਾਰਟੀ ਦੇ ਅਹੁਦੇਦਾਰ ਬੁਲਾਏ ਗਏ। ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ ਕਿ ਬਲਾਕ ਲੈਵਲ ਤੱਕ ਦੇ ਵੀ ਬੁਲਾਏ ਗਏ ਸੀਗੇ। ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਅ, ਕ- ਅ, ਬਹੁਤ ਹੀ ਉਤਸ਼ਾਹ ਸੀਗਾ ਲੋਕਾਂ ਦੇ ਵਿੱਚ, ਕਿਉਂਕਿ ਜਦ ਮੱਲਿਕਾ ਅਰਜੁਨ ਜੀ ਨੇ ਆਪਣੀ ਸ਼ੁਰੂਆਤ ਕੀਤੀ ਸੀ ਪੋਲਿਟਿਕਸ ਦੀ, ਈਵਨ ਉਹ ਵੀ ਬਲਾਕ ਲੈਵਲ ਤੋਂ ਹੀ ਉਹਨਾਂ ਨੇ ਕੰਮ ਕੀਤਾ ਸੀਗਾ। ਬਹੁਤ ਸਾਰੇ ਬਲਾਕ ਅਹੁਦੇਦਾਰਾਂ ਲਈ ਇੱਕ ਤਰ੍ਹਾਂ ਦਾ ਇਹ ਮੋਟੀਵੇਸ਼ਨ ਹੈ, ਕਿਉਂਕਿ ਗਰਾਊਂਡ ਲੈਵਲ ਤੇ ਜਦ ਕੰਮ ਕਰਦੇ ਆ ਵਰਕਰਸ, ਬਹੁਤ ਹੌਸਲੇ ਨਾਲ ਕੰਮ ਕਰਦੇ ਆ। ਸਾਰੇ ਬਲਾਕ ਪ੍ਰਧਾਨ, ਵਰਕਰ ਸਾਹਿਬਾਨ, ਸਰਪੰਚਸ ਔਰ ਅ, ਬਹੁਤ ਸਾਰੇ ਐਮਪੀ ਸਾਰੇ ਆਏ। ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਬਹੁਤ ਉਤਸ਼ਾਹ ਹੈ ਅ, ਕਾਂਗਰਸ ਨੂੰ ਲੈ ਕੇ, ਕਿਉਂਕਿ ਉਹ ਆਵਾਜ਼ ਬਣ ਚੁੱਕੇ ਆ ਆਮ ਇਨਸਾਨ ਦੀ, ਜੋ ਧੱਕੇਸ਼ਾਹੀ ਹੋ ਰਹੀ ਹੈ। ਲੋਕ ਬਹੁਤ ਹੀ ਖੁਸ਼ ਸੀ ਇਸ ਰੈਲੀ ਦਾ ਇੱਕ ਹਿੱਸਾ ਬਣ ਕੇ।
ਜੀ, ਅ, Malvika ਜੀ, ਜੇਕਰ ਗੱਲ ਕਰੀਏ ਤਾਂ ਕਾਂਗਰਸ ਦਾ ਇੱਕ ਸੱਚਾਈ ਇਹ ਵੀ ਹੈ ਕਿ ਇੱਕ ਪਾਸੇ ਤਾਂ ਅਪਰੋਚ ਕਰ ਰਹੀ ਹੈ ਬਲਾਕ ਲੈਵਲ ਤੱਕ, ਪਰ ਉੱਥੇ ਦੂਸਰੇ ਪਾਸੇ ਜਿਹੜੀ ਹਾਈ ਕਮਾਨ ਦੀ ਹੈ ਜਾਂ ਪੰਜਾਬ ਦੀ ਮੇਨ ਸਟ੍ਰੀਮ ਲੀਡਰਸ਼ਿਪ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਤੋੜਨ 'ਚ ਵੀ ਲੱਗੀ ਹੋਈ ਹੈ। ਤੁਸੀਂ ਖੁਦ ਇੱਕ ਟਵੀਟ ਕੀਤਾ ਸੀ Navjot Singh Sidhu ਦੇ ਅਗੇਂਸਟ ਕਿ ਮੋਗਾ ਦੇ ਵਿੱਚ ਜਿਹੜੀ ਰੈਲੀ ਹੋਈ ਆ, ਹੋਰ ਧੜਾ ਕਰਾ ਰਿਹਾ ਹੈ, ਤੇ ਅੱਜ Navjot Singh Sidhu ਫੇਰ ਨਹੀਂ ਇਸ ਰੈਲੀ ਦੇ ਵਿੱਚ ਪਹੁੰਚੇ।
ਦੇਖੋ ਜੀ, ਮੈਂ ਅ, ਜਦ ਟਵੀਟ ਕੀਤਾ ਸੀ, ਮੈਂ ਇਹ ਕਿਹਾ ਸੀ ਕਿ ਮੋਗਾ ਦੇ ਵਿੱਚ ਜਿਹੜੇ ਲੋਕ ਰੈਲੀ ਕਰਾ ਰਹੇ, ਉਹ ਮੋਗਾ ਦੇ ਰਹਿਣ ਵਾਲੇ ਨਹੀਂ, ਉਹ ਨਿਹਾਲ ਸਿੰਘ ਵਾਲੇ ਦੇ ਹੈ।
ਜੀ।
ਮੈਂ ਅ, ਕਿਸੇ ਸੀਨੀਅਰ ਦੇ ਅਗੇਂਸਟ ਕੁਝ ਵੀ ਟਵੀਟ ਨਹੀਂ ਕੀਤਾ ਸੀਗਾ।
ਹੂੰ
ਮੈਨੂੰ ਲੱਗਦਾ ਕਿ ਜਦ ਇੱਕ ਪਰਿਵਾਰ ਦੇ ਵਿੱਚ ਲੋਕ ਬੈਠਦੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਅ, ਅਲੱਗ ਡਿਸੀਜਨ ਮੇਕਿੰਗ ਹੁੰਦੀ ਹੈ, ਲੇਕਿਨ ਜਦ ਇੱਕ ਪਰਿਵਾਰ ਇਕੱਠਾ ਹੋ ਕੇ ਬੈਠੂਗਾ, ਅ, ਜ਼ਰੂਰ ਜਿਹੜੇ ਡਿਫਰੈਂਸਿਸ ਆ ਉਹ ਠੀਕ ਹੋ ਜਾਣਗੇ ਔਰ ਉਮੀਦ ਹੈ ਕਿ ਜੋ ਥੋੜੀ ਮਿਸਅੰਡਰਸਟੈਂਡਿੰਗਸ ਹੈਗੀਆਂ ਹਾਈ ਕਮਾਂਡ ਦੇ ਨਾਲ, ਉਹ ਜ਼ਰੂਰ ਆਉਣ ਵਾਲੇ ਟਾਈਮ 'ਚ ਕਲੀਅਰ ਹੋਵਾਂਗੀਆਂ।
ਜੀ, ਇੱਕ ਪਾਸੇ ਪੰਜਾਬ ਦੇ ਵਿੱਚ ਗੱਠਜੋੜ ਆਪਾਂ ਨਹੀਂ ਕਰ ਰਹੇ, ਸੀਟ ਸ਼ੇਅਰਿੰਗ ਨਹੀਂ ਕਰ ਰਹੇ, ਪਰ ਦੂਸਰੇ ਪਾਸੇ ਚਾਹੇ ਮੱਲਿਕਾਰਜੁਨ ਖੜਗੇ ਸੀਗੇ ਜਾਂ ਫਿਰ ਰਾਜਾ ਵੜਿੰਗ ਸੀ ਜਾਂ ਫਿਰ ਹੋਰ ਸੀਐਲਪੀ ਲੀਡਰ ਲਾ ਲਓ, ਉਹ ਕਹਿ ਰਹੇ ਸੀਗੇ ਕਿ ਅਸੀਂ ਪੰਜਾਬ 'ਚ ਗੱਠਜੋੜ ਨਹੀਂ ਕਰਨਾ, ਪਰ ਨੈਸ਼ਨਲ ਲੈਵਲ ਦੇ ਉੱਤੇ ਅਸੀਂ ਮੁੱਦਿਆਂ ਦੇ ਉੱਤੇ ਲੜਾਂਗੇ ਤੇ ਦੋਨਾਂ ਪਾਰਟੀਆਂ ਇਕੱਠੀਆਂ ਰਵਾਂਗੇ। ਸੋ ਲੱਗਦਾ ਨਹੀਂ ਕਿ ਜਿਹੜੇ ਕੈਂਡੀਡੇਟ ਜਿਨ੍ਹਾਂ ਨੇ ਵੋਟਾਂ ਦੇਣੀਆਂ ਨੇ, ਉਹ ਥੋੜਾ ਕਨਫਿਊਜ਼ ਹੋ ਜਾਣਗੇ ਕਿ ਕਰ ਕੀ ਰਹੇ ਨੇ, ਪੰਜਾਬ ਦੇ ਵਿੱਚ ਗੱਠਜੋੜ ਹੈ ਨਹੀਂ ਤੇ ਸੈਂਟਰ 'ਚ ਗੱਠਜੋੜ ਹੈ?
ਅ, ਦੇਖੋ ਜੀ, ਗੱਲ ਹੈਗੀ ਹੈ ਕਿ ਹਾਈ ਕਮਾਂਡ ਦਾ ਡਿਸੀਜਨ ਹੈ। ਹਾਈ ਕਮਾਂਡ ਜੋ ਵੀ ਡਿਸੀਜਨ ਲਊਗੀ, ਅ, ਸਿਰ ਅੱਖਾਂ ਤੇ ਹੈ ਸਾਡੇ। ਅ, ਜੋ ਵੀ ਉਹ ਲਵਾਂਗੇ ਡਿਸੀਜਨ ਬਿਲਕੁਲ ਸਹੀ ਹੋਊਗਾ ਔਰ ਅਸੀਂ ਉਹਨਾਂ ਦੇ ਨਾਲ ਹੈਗੇ। ਦਿਨ ਰਾਤ ਅਸੀਂ ਮਿਹਨਤ ਕਰਾਂਗੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਇੰਡੀਆ ਲੈਵਲ ਦਾ ਹੋਵੇ।
ਜੀ, ਤੁਸੀਂ ਬਾਈ ਦੋ ਹਜ਼ਾਰ ਬਾਈ ਚੋਣਾਂ ਵੀ ਲੜੀਆਂ ਨੇ, ਉਹ ਮੋਗਾ ਤੋਂ ਉਮੀਦਵਾਰ ਸੀਗੇ।
ਸੋ ਬਾਈ ਦੇ ਵਿੱਚ ਜੋ ਨਿਰਾਸ਼ਾ ਕਾਂਗਰਸ ਦੇ ਹੱਥ ਲੱਗੀ ਹੈ, ਉਹਦਾ ਕਿਤੇ ਨਾ ਕਿਤੇ ਕਾਰਨ ਕਾਂਗਰਸ ਦੇ ਦੋ ਫੜ ਮੰਨਿਆ ਜਾ ਰਿਹਾ ਹੈ। ਸੋ ਦੋ ਹਜ਼ਾਰ ਬਾਈ ਤੋਂ ਵੀ ਸਬਕ ਲੈ ਕੇ ਨਹੀਂ ਹਜੇ ਕੰਮ ਸ਼ੁਰੂ ਹੋਇਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਤੋਂ ਹੀ ਮਤਭੇਦ ਨੇ। ਅੱਧੀ ਲੀਡਰਸ਼ਿਪ ਕਹਿੰਦੀ ਹੈ ਬਾਹਰ ਕਰ ਦਿਓ, ਅੱਧੀ ਲੀਡਰਸ਼ਿਪ ਕਹਿੰਦੀ ਹੈ ਨਹੀਂ, ਨਾਲ ਚੱਲੋ।
ਅ, ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਡਿਫਰੈਂਸਸ ਸੀਗੇ, ਪ੍ਰੋਬਲਮ ਆਈ ਹੈਗੀ ਹੈ। ਅ, ਮੈਨੂੰ ਲੱਗਦਾ ਕਿ ਉਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਫੇਸ ਕੀਤੀਆਂ ਉਸ ਟਾਈਮ ਕੈਂਡੀਡੇਟਸ ਨੇ, ਜ਼ਰੂਰ ਹਾਈ ਕਮਾਂਡ ਜਿਹੜੀ ਹੈਗੀ ਹੈ ਕੁਇਕ ਐਕਸ਼ਨ ਲੈ ਰਹੀ ਹੈਗੀ ਹੈ, ਅ, ਕਿਉਂਕਿ ਅ, ਜ਼ਰੂਰੀ ਹੈ ਜਿੰਨੀ ਦੇਰ ਪਾਰਟੀ 'ਚ ਡਿਸਪਲਿਨ ਨਹੀਂ ਹੋਊਗਾ, ਲੋਕ ਫੋਲੋ ਨਹੀਂ ਕਰਨਗੇ ਔਰ ਜ਼ਰੂਰੀ ਹੈ ਕਿ ਡਿਸਪਲਿਨ ਮੇਨਟੇਨ ਕਰਕੇ ਰੱਖਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ Malvika Sood ਜੀ। ਇਹ ਸਨ ਸਾਡੇ ਨਾਲ ਅ, ਸੋਨੂ ਸੂਦ ਦੇ ਭੈਣ ਤੇ ਕਾਂਗਰਸੀ ਆਗੂ Malvika Sood ਜੀ।